ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
Yeah.
ਹਾਂਜੀ, ਅੱਜ ਵੀਰ ਤੇ ਭਾਬੀ ਨੇ ਹੀ ਆਪ ਕਰ ਰਹੇ ਹਾਂ ਡਰਾਈਵ।
ਸਾਡਾ ਅੱਜ ਇੱਥੇ ਲਾਸਟ ਨਾਈਟ ਹੈ।
ਲਾਸਟ ਡੇ, ਲਾਸਟ ਨਾਈਟ।
ਹਾਂ।
ਤੇ ਅੱਜ ਚੱਲੇ ਆ ਲੌਂਗ ਡਰਾਈਵ ਤੇ।
ਲੌਂਗ ਡਰਾਈਵ ਤੇ ਚੱਲੇ, ਸੱਚ ਬੋਲਣਾ, ਜੋ ਬੋਲੋ ਸੱਚ ਬੋਲੋ, ਸੱਚ ਦੇ ਸਿਵਾ ਕੁਝ ਨਾ ਬੋਲੋ।
ਅੱਗੇ ਵੀ ਇਹੀ ਵਰਡ ਹੁੰਦਾ ਤੁਹਾਡੇ ਕੋਲ?
ਹਾਂ।
ਅੱਬਾ ਵੀ ਠੀਕ ਹੈ। ਲਓ ਵੀ, ਲਾੜੇ ਵਾਲੀ ਪੱਗ ਅੱਜ ਦੇਖੋ ਲਾਲ ਰੰਗ ਦੀ ਹੈ ਤੇ ਲਾੜਾ ਲਾੜੀ ਚੱਲੇ ਨੇ ਵਕੇਸ਼ਨ ਕੱਟਣ ਆਪਣੀ ਲੌਂਗ ਡਰਾਈਵ ਤੇ। ਹਾਂਜੀ ਭਾਬੀ ਜੀ, ਕੀ ਕਹਿਣਾ ਚਾਹੋਗੇ?
ਬਸ ਕੁਛ ਨਹੀਂ, ਅੱਜ ਆਖਰੀ ਦਿਨ ਹੈ।
ਅੱਛਾ ਜੀ।
ਹਾਂ, ਮੈਂ ਕਿਹਾ ਚੱਲ ਗੇੜਾ ਲਾਇਆ ਆਈਏ।
ਦੁਨੀਆ ਤੋਂ ਆਖਰੀ।
ਦੁਨੀਆ ਤੇ ਨਾ ਕਹਿ ਹਜੇ ਤਾਂ।
ਇਹ ਮਰਨੇ ਤੇ ਬਹੁਤ ਡਰਦੀ ਹੈ ਇਹ।
ਦੇਖ ਲਓ ਐ ਦੇਖ ਲਓ, ਇਹ ਵੀ ਗੱਲ ਮੈਂ ਜਾਣ ਕੇ ਗਈ ਸੀ।
ਜਾਂ ਤਾਂ ਕਹਾਣੀ
ਨਹੀਂ ਨਹੀਂ, ਮਰਨੇ ਤੇ ਬਹੁਤ ਡਰਦੀ ਹੈ।
ਇਹ ਇੱਥੋਂ ਪਤਾ ਲੱਗਦਾ ਵੀ ਕਿੰਨੀ ਜ-
ਬੱਚੇ ਦਾ ਉਹ ਵਿਆਹ ਵੀ ਹੋ ਜਾਵੇ।
ਇਹ ਮੋਹ ਮਾਇਆ।
ਕੋਈ ਨਾ, ਵੀਰ ਨੇ ਕਰ ਦੇਣਾ ਹੈ।
ਇਹ ਮੋਹ ਮਾਇਆ ਚ ਫਸੀ।
ਇਹ ਕਿੰਨਾ ਖੁਸ਼ ਹੈ ਕੱਲਾ
ਵੀਰ ਨੇ ਕਰ ਦੇਣਾ ਹੈ।
ਮੋਹ ਮਾਇਆ ਚ ਫਸੀ ਹੋਈ ਹੈ।
ਤੁਸੀਂ ਮੋਹ ਮਾਇਆ ਚੋਂ ਨਿਕਲ ਕੇ ਤੁਸੀਂ ਚੌਥੀ ਅਵਸਥਾ 'ਚ ਚਲੇ ਜਾਓ ਰੱਬ ਕੋਲ ਜਾਓ, ਹਨਾ ਵੀਰ? ਆਪਾਂ ਨਜ਼ਾਰੇ ਲਈਏ, ਹਨਾ?
ਹਰਪ੍ਰੀਤ, ਆਪਾਂ ਤਾਂ ਨਹੀਂ ਜਾਂਦੇ ਜੀ ਚੌਥੀ ਚੌਥੀ ਚ।
ਨਾ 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 ਨਾ, ਅਸੀਂ ਜਾਣਾ ਹੀ ਨਹੀਂ, ਅਸੀਂ ਕਦੇ ਵੀ ਨਹੀਂ ਜਾਣਾ।
ਹਾਂ।
ਸਾਨੂੰ ਨਹੀਂ ਉਹ ਜੀ ਅਵਸਥਾ ਚਾਹੀਦੀ।
ਹਾਂ, ਹਜੇ ਆਏ ਆ ਨਾ।
ਜੀ, ਇੱਥੇ ਕੈਮਰਾ ਆਊ।
ਕੈਮਰਾ ਹੋਊਗਾ ਇੱਥੇ, ਕੈਮਰਾ ਮੈਨੂੰ ਪਤਾ ਥੋੜਾ ਜਿਹਾ, ਇੱਥੇ ਕੈਮਰਾ ਲੱਗਿਆ।
ਲਓ ਵੀ, ਰੂਲਾਂ ਦੇ ਪੂਰੇ ਪੱਕੇ ਐ, ਫੋਲੋ ਕਰ ਰਹੇ ਐ ਵੀ ਕਹਿੰਦੇ ਅੱਗੇ ਡਰ ਵੀ ਹੈ, ਡਰ ਕੇ ਆ ਕੇ ਜੀਤ ਹੈ, ਚੱਕ ਦੋ ਕੰਮ ਨੂੰ।
ਲੈ।
ਨਾ ਅੱਗੇ ਹੋ ਫੇਰ ਕੈਮਰਾ ਆ ਜਾਣਾ।
ਤੈਨੂੰ ਹੀ ਹੋਣੀ ਟਿਕਟ।
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ, ਮੈਂ ਇੰਡੀਆ ਭੇਜ ਦੇਣੀ।
ਆ ਦੇ ਆ ਦੇ, ਆ ਗਿਆ ਕੈਮਰਾ, ਲੰਘ ਗਿਆ।
ਠੀਕ ਆ ਬਈ।
ਹੈਂ, ਇੱਕ ਅੱਗੇ ਵੀ ਆਈ ਸੀ, ਅੱਗੇ ਵੀ ਆਇਆ ਤੇ।
ਹਾਂਜੀ ਵੀਰ, ਕਿਵੇਂ ਦਾ ਫੀਲ ਹੋ ਰਿਹਾ ਫਿਰ ਇੰਡੀਆ ਜਾਣ ਲਈ ਤੇ ਮਿਸ ਕਰ ਰਹੇ ਹੋ?
ਇੰਡੀਆ ਨੂੰ ਹਾਂ, ਬਹੁਤ ਜ਼ਿਆਦਾ। ਪਹਿਲਾਂ ਇੱਥੇ ਆਉਣ ਦਾ ਚਾਅ ਸੀ।
ਹਾਂਜੀ।
ਹੁਣ ਇੰਡੀਆ ਜਾਣ।
ਹੁਣ ਇੰਡੀਆ ਜਾਣ ਦਾ ਚਾਅ ਹੈ।
ਤੇ ਉੱਥੇ ਜਾ ਕੇ ਕੁਝ ਨਵੀਂ ਕੋਈ ਕਰਨੀ ਕੋਈ ਪਲੈਨਿੰਗ ਹੈ?
ਹਾਂ, ਉੱਥੇ ਜਾ ਕੇ ਮੈਂ ਤੇ ਪੁੱਛਣਗੇ New Zealand ਬਾਰੇ, ਫਿਰ ਦੱਸੂਗਾ ਭਾਈ New Zealand ਕਿੱਦਾਂ ਦਾ।
ਨਹੀਂ, ਕੋਈ ਪਲੈਨਿੰਗ ਨਹੀਂ ਹੈਗੀ ਕੋਈ ਅੱਗੇ ਕੁਝ?
ਅੱਗੇ ਹਲੇ ਕੋਈ ਪਲੈਨਿੰਗ ਨਹੀਂ ਹੈਗੀ।
ਵੈਸੇ ਤੁਸੀਂ ਉਸ ਦਿਨ ਕਰਦੇ ਸੀ ਪਲੈਨਿੰਗ।
ਹਾਂ, ਹੈਗਾ, ਇੰਗਲੈਂਡ ਦਾ ਹੈਗਾ ਇਸ ਤੋਂ ਬਾਅਦ ਜਾ ਕੇ।
ਓਕੇ, ਲਓ ਵੀ ਮਿੱਤਰੋ, ਅਗਲੀ ਵਾਰ ਇਹ ਮਿਲਣਗੇ ਥੋੜੇ ਟਾਈਮ ਬਾਅਦ।
ਇੰਗਲੈਂਡ ਚ।
ਇੰਡੀਆ ਤੋਂ ਬਾਅਦ ਇੰਗਲੈਂਡ ਮਿਲਣਗੇ, ਤੁਹਾਨੂੰ ਦਿਖਾਇਆ ਜਾਊਗਾ ਪੂਰਾ Birmingham, London.
London, Southall.
ਬਿਲਕੁਲ। ਤੇ ਇਕੱਲੇ ਹੀ ਜਾਉਂਗੇ ਮੈਨੂੰ ਲੱਗਦਾ ਇਸ ਵਾਰ ਤਾਂ।
ਨਹੀਂ ਨਹੀਂ ਨਹੀਂ।
ਹਾਂ, ਆਏ ਹਾਏ ਹਾਏ।
ਭਰਾ ਮੇਰਾ ਉੱਥੇ।
ਹੈਂ?
ਟਿਕਟਾਂ ਦੋ ਲੈ ਲਈਆਂ, ਪੱ- ਪੱਕੀ ਲੱਤੀਆਂ ਪਈਆਂ ਟਿਕਟਾਂ।
ਟਿਕਟਾਂ ਦੋ ਲੈ ਲਈ, ਜਿੱਥੇ ਚੱਲੂਗੀ।
ਨਾਲ ਚੱਲੂਗੀ, ਚੱਲੂਗੀ ਨਾਲ ਤੇਰੇ।
ਹਾਂ, ਸਹੀ ਗੱਲ ਹੈ।
ਟਿਕਟਾਂ। ਟਿਕਟਾਂ ਦੋ।
ਇਹ ਤਾਂ ਬਾਈ ਨਹੀਂ ਸਾਥ ਛੱਡਦੇ ਮੈਨੂੰ ਲੱਗਦਾ ਹੁਣ।
ਲੈ, ਸਾਥ ਛੱਡਣਾ ਚਾਹੀਦਾ ਹੈ, ਸਾਥ ਵਾਸਤੇ ਹੀ ਉਹ
ਨਹੀਂ ਨਹੀਂ ਨਹੀਂ, ਨਹੀਂ, ਉਹ ਇੱਕ ਕੰਟਰੀ ਲਈ ਤਾਂ ਛੱਡ ਦੋ।
ਸੱਤ ਜਨਮ ਦਾ ਸਾਥ ਆ।
ਆਏ ਤਾਂ ਬਹੁਤ ਛੱਡ ਲੀਆਂ, ਦਸ ਛੱਡ ਲੀਆਂ ਹੋਣੀਆਂ।
ਕੀ ਕਹਿੰਦੇ ਨੇ, ਸੱਤ ਜਨਮਾਂ ਦਾ, ਸੱਤ ਜਨਮਾਂ ਦਾ ਸਾਥ ਆ, ਸੱਤਵਾਂ ਜਨਮ ਆਉਣਾ, ਇਹ ਤੋਂ ਬਾਅਦ ਨਹੀਂ ਫਿਰ।
ਇਹਦੇ ਬਾਅਦ ਹਰਪ੍ਰੀਤ ਦੇਖ ਲੈ।
ਤੁਸੀਂ ਹੁਣ ਕਿੰਨਵੇਂ ਜਨਮ ਚ? ਇਹ ਸੱਤਵਾਂ ਹੀ ਹੈ।
ਸੱਤਵੇਂ ਜਨਮ ਚ ਆ ਗਏ।
ਇਹ ਸੱਤਵਾਂ ਹੀ ਹੈ ਭਾਈ, ਲਓ ਲਾਸਟ ਈਅਰ ਤੁਹਾਡਾ।
ਇਹ ਲਾਸਟ ਜਨਮ ਹੈ ਹੁਣ।
ਲੋਕ ਤਾਂ ਕਹਿੰਦੇ ਅਸੀਂ ਸੱਤ ਜਨਮਾਂ ਲਈ ਇਕੱਠੇ ਰਹੀਏ।
ਉਹ ਸੱਤਵਾਂ ਜਨਮ ਹੋ ਗਿਆ, ਸੱਤ ਜਨਮ ਪਿਛਲੇ ਲੰਘ ਲਏ ਆਪਣੇ।
ਛੇ ਜਨਮਾਂ ਦਾ ਦੱਸੋ ਮੈਨੂੰ ਪਹਿਲਾਂ ਕਿਆ ਹੋਇਆ?
ਉਹ ਬੰਦੇ ਨੂੰ ਯਾਦ ਨਹੀਂ ਰਹਿੰਦਾ ਹੁੰਦਾ, ਉਹ ਭੁੱਲ ਜਾਂਦੇ ਹੁੰਦੇ ਆ। ਇਹ ਪਿਛਲਾ ਜਨਮ ਕਿਹਨੇ ਦੇਖਿਆ ਹੈ? ਮੁੜਨਾ ਬਾਈ, ਮੁੜਨਾ ਹੈ।
ਉੱਥੇ।
ਹਾਂ।
ਲਓ ਵੀ ਟੈਸਟ ਪਾਸ ਹੋ ਰਿਹਾ, ਯੂ ਟਰਨ ਮਾਰਤਾ ਬਾਈ ਨੇ ਗੱਡੀ ਦਾ ਤਾਂ ਹੀ, ਤੇ ਜਾਣਾ ਸੀ ਬੈਕ ਤੇ ਇੱਕ ਆਪਾਂ ਸਕਿਪ ਕਰ ਗਏ ਸੀ ਰੋਡ।
ਉਹ ਜਿੱਥੇ ਗੱਡੀ
ਉਹ ਦੇਖੋ ਅੱਗੇ ਜਿਹੜਾ ਰੋਡ ਆ ਜਾਣਾ ਸੀ, ਉਹ ਸਕਿਪ ਕਰ ਗਏ ਸੀ, ਹਨਾ ਬਾਈ?
ਹੂੰ।
ਤੇ ਇਹ ਵੀ ਚੈੱਕ ਕਰਿਆ ਤੁਹਾਨੂੰ ਵੀ ਯੂ ਟਰਨ ਮਾਰਨ ਚ ਕਿੰਨੀ ਕੈਪੇਬਿਲਿਟੀ ਹੈ ਨਾ।
ਅੱਛਾ।
ਇਹ ਪੂਰੀ ਹੈ ਨਾ?
ਵੀਰ ਜੀ, ਜਿਹੜੀ ਆਪਾਂ ਰਾਤ ਮੂਵੀ ਦੇਖੀ ਸੀ ਪੌਣੀ ਤੇ।
ਹਾਂਜੀ, ਪਹੁੰਚ ਗਏ?
ਹਾਂਜੀ ਹਾਂ।
ਬੜੀ ਛੇਤੀ ਪਹੁੰਚੇ ਹਾਂ। ਲਓ ਵੀ ਤੁਹਾਡੇ ਮਾਸੀ ਨਹੀਂ ਕਰ ਰਹੇ ਆ ਵੇਟ, ਆ ਗਏ ਨੇ। ਮਾਸੀ ਦੀ ਭੈਣ ਨੇ ਵੀਰ ਦੀ ਦੇ।
ਨਹੀਂ ਨਹੀਂ, ਸਾਡੀ ਭੈਣ ਆ।
ਹਾਂ, ਅੱਛਾ, ਤੁਹਾਡੇ ਭੈਣ ਨੇ।
ਕਾਲੇ ਕਾਲੇ ਦੀ।
ਕਾਲੇ ਦੀ ਚਾਚੇ ਦੀ।
ਓਕੇ।
ਭਾਈ ਮੇਰਾ ਫੋਨ ਖਰਾਬ ਆ।
ਹਾਂ।
ਮੈਂ ਤਾਂ ਇੰਨੀ ਸਾਰਾ, ਮੈਂ ਕਿਹਾ ਕਿਆ ਕਹੂੰ। ਸਤਿ ਸ੍ਰੀ ਅਕਾਲ। ਹਾਂ।
ਸਤਿ ਸ਼੍ਰੀ ਅਕਾਲ।
ਤੇਰੀ ਬਣਾ ਦਵਾਂ ਆ। ਸਾਡਾ ਅੱਜ ਕੈਮਰਾਮੈਨ ਅੱਜ ਸਾਡਾ।
ਠੀਕ ਠਾਕ ਹਾਂ। ਅੱਛਾ, ਗੁੱਡੀ ਹੀ ਆ।
ਲੋ ਭਾਈ ਸ਼ੁਭਦੀਪ, ਸ਼ੁਭਦੀਪ
ਇੱਧਰ ਦੇਖੋ।
ਲੈ ਭਾਈ, ਇਸ ਤੈਨੂੰ ਮਿਲਣ ਆਏ ਤੇ ਉਧਰ ਦੀ ਇੱਕ ਮਹੀਨੇ 'ਚ ਕਿੰਨਾ ਫਰਕ ਪਿਆ, ਕਿੱਡਾ ਵੱਡਾ ਹੋ ਗਿਆ ਮਹੀਨੇ ਮਹੀਨੇ ਹੈ। ਹਾਂ, ਇਹ ਹੈਗੀ ਸ਼ੁੱਗੂ ਮੁੱਗੂ ਹੁਣੀ ਉੱਠਿਆ ਬਈ ਇਹ।
ਸੁੱਤਾ ਉੱਠਿਆ।
ਇੱਧਰ ਭਾਈ ਸਾਡਾ ਪ੍ਰਾਹੁਣਾ ਸਾਹਿਬ ਬੈਠੇ ਨੇ। ਸਤਿ ਸ੍ਰੀ ਅਕਾਲ ਜੀ।
ਉਹ ਤਾਂ ਇੰਨੇ ਚੋਚ ਕਰਦਾ ਏ।
ਹੇ ਹੇ, ਕਿੱਦਾਂ ਫਿਰ ਦਾਦਾ ਦਾਦੀ ਠੀਕ ਆ? ਖੇਲਦੇ ਤੇਰੇ ਨਾਲ ਨਹੀਂ ਕਿ ਤੂੰ ਖਿਲਾਉਂਦਾ ਉਹਨਾਂ ਨੂੰ?
ਹਾਂ, ਬਹੁਤ ਕੁਝ ਹੈ।
ਹੈਂ, ਲੋ ਵੀ ਹੁਣ ਜਾਂਦੇ ਜਾਂਦੇ ਮਾਮੇ ਕੋਲ ਵੀ ਗੇੜਾ ਕੱਢੇ ਆਈਏ। ਤੇ ਆਹ ਗੱਡੀ ਲੈ ਆਹ ਕਿਹੜੀ ਉਹ ਬਾਹਰ ਖੜੀ ਆ? ਕਿਹੜੀ ਆਹ ਆਹ ਲੈ ਕੇ ਜਾਣੀ ਆ? ਅੱਛਾ, ਫੋਰਚੂਨਰ ਲੈ ਕੇ ਜਾਵਾਂ ਫਿਰ ਅੱਜ। ਹਾਂ, ਲੈ ਲੈ ਲਈ ਬਸ ਠੀਕ ਹੈ। ਇਹ ਵੀ ਡਰਾਈਵ ਹੁਣ ਮੈਂ ਹੀ ਕਰੂੰਗਾ ਫਿਰ।
ਕੀ ਹਾਲ ਹੈ ਜੀ?
ਹੱਸਿਆ ਭਾਈ।
ਕਰ ਲਈ ਤਿਆਰੀ ਫਿਰ?
ਤਿਆਰੀ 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 ਤਿਆਰੀ।
ਬਸ ਠੀਕ ਹੈ, ਵਧੀਆ। ਬੈਠੋ ਬੈਠੋ, ਕੋਈ ਨਹੀਂ।
ਭੈਣ ਕੋਲ ਆਇਆ ਪੁੱਤ। ਅੱਛਾ, ਕਹਾਂ ਇੱਧਰ ਗੇੜਾ ਕੱਢਿਆ ਹੋਣਾ। ਠੀਕ ਹੈ ਭਾਜੀ ਫਿਰ, ਸਤਵੰਤ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਠੀਕ ਹੈ ਜੀ ਮਾਮਾ ਜੀ ਫਿਰ।
ਓਕੇ ਓਕੇ, ਬਹੁਤ ਵਧੀਆ ਬਈ, ਬੜਾ ਸੋਹਣਾ ਲੱਗਿਆ।
ਹਾਂ ਹਾਂ।
ਤੇ ਬੜੀਆਂ ਰੌਣਕਾਂ ਰਹੀਆਂ।
ਹਾਂ ਹਾਂ।
ਤੇ ਕੋਈ ਨਾ, ਫੇਰ ਮਾਰੇ ਚੱਕਰ।
ਹਾਂ, ਜ਼ਰੂਰ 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 ਜ਼ਰੂਰ।
ਵਧੀਆ ਟਾਈਮ ਪਾਸ ਹੋਇਆ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ
ਸੋਹਣਾ ਟਾਈਮ ਪਾਸ ਹੋਇਆ, ਵਧੀਆ।
ਲੋ ਵੀ ਕੁਛ ਘੜੀਆਂ ਰਹਿ ਗਈਆਂ ਇੰਡੀਆ ਨੂੰ ਜਾਣ ਵਾਸਤੇ।
ਤੇ ਬੜਾ ਚੰਗਾ ਲੱਗਿਆ ਸਾਰੂ ਮਾਮੇ ਉਹਨਾਂ ਨੂੰ ਮਿਲ ਕੇ ਇੱਥੇ, ਆਪਣੇ ਘਰ ਵਰਗੇ ਮਾਹੌਲ ਲੱਗਿਆ। ਤੇ ਫਿਰ ਆ ਫਿਰ ਘੁੰਮਾਂਗੇ ਹੁਣ।
ਹਾਂ, ਜ਼ਰੂਰ ਜ਼ਰੂਰ।
ਹਾਂ, ਕੱਲ ਵੀ ਕੱਲ ਵੀ ਅਸੀਂ ਰੌਣਕਾਂ ਲਾਈ ਉਧਰ। ਹਾਂ ਹਾਂ ਹਾਂ
ਕੱਲ ਵਧੀਆ ਰੌਣਕਾਂ ਲੱਗੀ।
ਹਾਂ ਹਾਂ ਹਾਂ, ਕੱਲ ਤੱਕ ਬਹੁਤ ਹੋ ਗਏ ਤੇ ਮੈਂ ਕਹਿੰਦਾ ਪੂਰਾ ਅੱਛਾ, ਇਹ ਤਾਂ ਹੋਰ ਮੁੰਡੇ ਡੀਕ ਰਹੇ ਹਲੇ, ਉੱਧਰ ਜਾਣਾ ਹਲੇ।
ਵੀ ਇੰਨੇ ਹੀ ਹੋਣੇ ਆ ਜੀ।
ਠੀਕ ਹੈ, ਠੀਕ ਹੈ, ਓਕੇ ਆ ਮੈਂ ਫਿਰ। ਲਓ ਹੁਣ ਭਾਈ ਆਪਣੇ ਭਾਣਜੇ ਨੂੰ ਮਿਲਾਉਂਦੇ ਆ। ਉਹ ਕਿਵੇਂ ਭਾਣਜਾ ਫਿਰ? ਗੱਡੀ ਬੜੀ ਘੈਂਟ ਆ ਤੇਰੀ।
ਧੰਨਵਾਦ ਜੀ।
ਸਿੱਧੂ ਮੂਸੇ ਦਾ ਫੈਨ ਆ ਭਾਈ, ਬਹੁਤ ਤਕੜਾ ਮੁੰਡਾ। ਆਜੋ ਆਜੋ, ਬਹਿ ਜਾਓ ਬਹਿ ਜਾਓ ਜੀ।
ਮਿਲਾ ਦੇ ਮਾਮੇ ਨੂੰ।
ਮਾਮੇ ਨੇ ਮਿਲਾ ਲੈਣਾ, ਬਹੁਤ ਸੋਹਣੀ ਗੱਲਾਂ ਮਾਰੀ। ਤੇ ਹੁਣ ਥੋੜਾ ਜਿਹਾ ਮਾਹੌਲ ਬਣਾਉਣ ਲੱਗੇ ਤੇ ਭਾਈ ਇੱਧਰ ਸਾਰੇ ਹਰਦੀਪ ਦੇ ਸਾਡੇ ਭਾਣਜੇ ਦੇ ਦੋਸਤ, ਸੋਹਣਾ ਗਰੁੱਪ ਇਹਨਾਂ ਦਾ ਮੁੰਡੇ ਦਾ ਬਣਿਆ। ਕਿੰਨੇ ਦਾ ਸਾਰੇ ਮੁੰਡੇ ਕਿੰਨੇ ਇਕੱਠੇ ਤੁਸੀਂ ਇੱਥੇ?
ਦਸ ਬਾਰਾਂ।
ਹੈਗੇ ਦਸ ਬਾਰਾਂ।
ਅੱਛਾ, ਦਸ ਹਜ਼ਾਰ ਬਾਰਾਂ। ਕਿੰਨੇ ਕੁ ਛੜੇ ਕਰਾਏ, ਕਿੰਨੇ ਕੁ ਦੇ ਵਿਆਹ ਹੋ ਗਏ ਵਿੱਚ?
ਬਸ ਸਾਡੇ ਦੋ ਤਿੰਨ ਕੀ ਰਹਿ ਗਏ।
ਅੱਛਾ।
ਹੁਣ ਤਾਂ ਸਾਰੀ ਰਗੜੀ।
ਕਬੀਲਦਾਰੀ ਹੈ ਜੀ।
ਹਾਂ, ਸਾਰੇ ਕਬੀਲਦਾਰ ਹੈ।
ਕਬੀਲਦਾਰੀ ਆ ਸਾਰੇ।
ਠੀਕ ਹੈ, ਠੀਕ ਹੈ, ਠੀਕ
ਹੈਗੀਆਂ, ਇੱਕ ਲੰਘ ਗਿਆ ਹੈ।
ਅੱਛਾ ਅੱਛਾ, ਠੀਕ ਹੈ। ਅੱਛਾ ਵਧੀਆ, ਫਿਰ ਨਾ ਮਾਹੌਲ ਇੱਕ ਜਿਹਾ ਬਣ ਜਾ, ਯਾਰ ਦੋਸਤ ਸਾਰੇ ਇਕੱਠੇ ਹੁੰਦੇ ਨਾ, ਫਿਰ ਵਧੀਆ ਲੱਗਦਾ। ਫਿਰ ਜਦੋਂ ਸਾਰੇ ਇਕੱਠੇ ਹੋ ਇੱਕ ਦਾ ਮਾਹੌਲ ਹੁੰਦਾ ਇੱਕ ਦੂਜੇ। ਹੁਣ ਤੁਸੀਂ ਦੱਸ ਦਿਓ ਘਰ ਲੱਤੇ ਨਾ ਵੀਰ ਉਹਨਾਂ ਨੇ, ਤੇ ਤਿੰਨ ਚਾਰ ਕੁ ਮਹੀਨੇ ਹੋਏ ਆ ਸਾਰਾ ਮਿਲ ਕੇ ਇਹਨਾਂ ਨੇ ਆਪੇ ਸਾਰਾ ਘਰ ਘੁਰ ਸਵਾਰ ਲਿਆ ਫਿਰ ਇੱਥੇ।
ਤੇ ਸ਼ਨੀਵਾਰ ਐਤਵਾਰ ਆਹੀ ਹੁੰਦਾ ਜੀ ਇੱਥੇ।
ਅੱਛਾ ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਭਾਈ ਸਾਡੇ ਸਪੈਸ਼ਲ ਸ਼ੇਫ ਸਾਹਿਬ ਜਿਹੜੇ ਅੱਜ ਤਿਆਰ ਕਰ ਰਹੇ ਨੇ ਮੀਟ। ਮੀਟ ਪਛਾਣੋ ਕਿਹੜਾ ਮੀਟ ਆ ਇਹ, ਤੇ ਸਾਨੂੰ ਭਾਈ ਕਮੈਂਟ ਕਰਕੇ ਦੱਸੋ ਕਿਹੜਾ ਮੀਟ ਆ ਇਹ ਹੈ।
ਝੂਟੇ ਨਾਲੇ ਆਇਆ ਸਾਡੇ।
ਓਹੋ।
ਆਹ ਮੁੰਡਾ ਆਪਾਂ ਇਹਦੀ
ਵੈਸੇ ਅਹ, ਮੈਂ ਨਾ ਇੱਕ ਦੋ ਚੀਜ਼ਾਂ ਅਹ, ਤੁਹਾਡੇ ਤੋਂ ਪੁੱਛ ਲੈਂਦਾ, ਚੱਲ ਇੰਟਰਵਿਊ ਵੀ ਲੈ ਲੈਂਦੇ ਆ।
ਹਾਂਜੀ।
ਹੈ ਭਾਜੀ, ਜਿਹੜਾ ਤੁਸੀਂ ਪਿਆਜ਼ ਘਸਾਇਆ ਉਹਦਾ ਕਿਆ ਚੱਕਰ ਤਾਂ?
ਇਹ ਗ੍ਰਿਲ ਸਾਫ਼ ਹੋ ਜਾਂਦੀ ਹੈ।
ਅੱਛਾ ਅੱਛਾ, ਪਿਆਜ਼ ਉਹ ਕੋਈ ਵਿੱਚ ਕੋਈ ਕੈਮੀਕਲ ਜਾਂ ਉਹ ਸਾਫ਼ ਹੋ ਜਾਂਦੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਫਲੇਵਰ ਵਧੀਆ ਆਉਂਦਾ ਜੀ ਪਿਆਜ਼ ਨਾਲ।
ਠੀਕ ਹੈ, ਮੈਂ ਕਿਤੇ ਸ਼ਾਇਦ ਆ ਚੜਦਾ ਨਾ ਹੋਵੇ ਤਾਂ ਕਰਕੇ।
ਨਹੀਂ ਨਹੀਂ, ਬਾਕੀ ਗ੍ਰਿਲ ਤੇ ਮੈਟਰ ਕਰਦੇ ਪਰ ਪਿਆਜ਼ ਨਾਲ ਗ੍ਰਿਲ
ਉਹ ਦੇਖਦੇ ਨਾ, ਮੈਂ ਦਿਖਾਉਂਦਾ ਤਾਂ ਜਿਹੜਾ ਪਿਆਜ਼ ਤਾਂ ਨਾ ਵੀਰ ਉਹਨਾਂ ਨੇ ਐਂ ਕੱਟਿਆ ਪਹਿਲਾਂ ਤੇ ਇਹਦੇ ਉੱਪਰ ਐ ਘਸਾਇਆ ਪਹਿਲਾਂ ਚੰਗੀ ਤਰ੍ਹਾਂ। ਮੈਂ ਕਿਹਾ ਸ਼ਾਇਦ ਕੋਈ ਨਵੀਂ ਚੀਜ਼ ਹੋਵੇ।
ਨਹੀਂ ਨਹੀਂ, ਉਹਦੇ ਨਾਲ ਗ੍ਰਿਲ ਸਾਫ਼ ਹੋ ਜਾਂਦੀ।
ਗ੍ਰਿਲ ਸਾਫ਼ ਜਿਹਦੀ। ਹਾਂ, ਉਹ ਇਹ ਵੀ ਗੱਲ ਸਹੀ ਆ।
ਹਾਂਜੀ।
ਚਲੋ ਜੀ, ਬਹੁਤ ਵਧੀਆ ਭਾਈ, ਬਹੁਤ ਵਧੀਆ। ਆ ਸਾਡੇ ਭਾਈ ਕਿਹੜੇ ਜੀ?
ਲੁਧਿਆਣੇ।
ਅੱਛਾ, ਬੱਗੋਵਾਲ, ਠੀਕ ਹੈ, ਠੀਕ ਹੈ, ਠੀਕ ਹੈ।
ਕੰਮ ਵੀ ਚਾਚਾ ਆਪਣਾ ਕੀ ਕਰਦਾ? ਕੰਮ ਦੱਸ, ਬੋਲ ਬੋਲ ਹੁਣ।
ਕਾਹਦਾ ਕੰਮ?
ਕੰਮ ਸਾਰੇ ਕਰ ਲੈਂਦੇ।
ਇਹ ਕੰਮ ਮੁੰਡਾ ਹੀ ਟੈਂਟਿੰਗ ਦਾ ਕਰਦਾ।
ਮੱਝ ਸਵਾਉਣ ਤੋਂ ਲੈ ਕੇ ਜਾਨੀ ਸਾਰੇ ਕੰਮ ਕਰ, ਕੋਈ ਮਰਜ਼ੀ।
ਯਾਨੀ ਕਿ ਆਲ ਰਾਊਂਡਰ ਕਹਿ ਸਕਦੇ ਆਪਾਂ ਬਈ, ਜਿੱਥੇ ਮਰਜ਼ੀ ਘਰ ਬਣਾ ਲਓ। ਹਾਂ,
ਗੱਡੀ ਛਾਤੀ ਨਹੀਂ ਕੀਤੀ।
ਕੰਮ ਹੋਣਾ ਚਾਹੀਦਾ ਜੀ, ਅਗਲਾ ਬਾਜ ਮਾਰੇ ਵੀ ਕੰਮ।
ਕੰਮ ਕੰਮ ਹੈ ਮੇਰੇ ਕੋਲ।
ਤਾਂ ਹੁਣ ਪਕਾਈ ਮਾਰਦਾ। ਇਹ ਮੁੰਡਾ ਕੰਮ ਕਰਦਾ ਟੈਂਟਿੰਗ ਦਾ, ਆਹ ਮੁੰਡਾ ਕੋਰੀਅਰ ਦਾ ਕੰਮ ਕਰਦਾ, ਮੱਕੜ ਸਾਹਿਬ ਮਕੈਨਿਕ ਆ, ਕੰਪਲਾਈਂਸ ਦਾ ਕੰਮ ਆਹ ਬਾਈ ਟਰੱਕ ਚਲਾਉਂਦਾ ਜੀ।
ਹਾਂ, ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਤੂੰ ਆਪਣਾ ਵੀ ਦੱਸ।
ਮੈਂ ਹੀ ਪਲੰਬਰ ਤੇ ਡਰੇਨ ਲੈ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਭਾਈ, ਮਹਾਰਾਜ ਸਾਨੂੰ ਹੋਰ ਤਰੱਕੀਆਂ ਦੇਵੇ।
ਪਰੰਪਰਾ।
ਨੰਬਰ ਪਾ ਦੇ ਬਾਈ ਦਾ।
ਉਹ ਤੁਹਾਡਾ ਆ ਗਿਆ ਉੱਧਰ, ਗੋਰਾ ਆ ਗਿਆ ਉੱਧਰ ਤੁਹਾਡਾ ਭਾਈ, ਗੁਆਂਢੀ ਆ ਗਿਆ। ਇਹਨਾਂ ਦਾ ਭਾਈ ਗੁਆਂਢੀ ਬੜਾ ਚੰਗਾ ਬਾਈ ਇਹਨਾਂ ਦਾ। ਮਤਲਬ ਵੀ ਗੁਆਂਢੀ ਨਾਲ ਇੰਨਾ ਪ੍ਰੇਮ ਪੈ ਗਿਆ, ਹਰ ਤਿੰਨ ਕੁ ਮਹੀਨੇ ਹੋਏ ਆ। ਗੋਰੇ ਵੀ ਆ ਕੇ ਨਾਲ ਇੰਜੋਏ ਕਰਦੇ ਬੈਠ ਕੇ। ਹੁਣ ਪੰਜਾਬੀ ਸਿਖਾ ਦਿਓ ਬਾਈ ਇਹਨੂੰ ਹੌਲੀ ਹੌਲੀ।
Nice to see you, buddy. Nice to meet you. Hardeep. Hey, mate.
Gurpal Singh.
Mall.
Thank you.
Video ਬਣਾ ਲਾ ਸ਼ਾਇਦ।
Did you? No, it's all right. We meet plenty of times. My name's Navi.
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 I'm Kelvin.
Kelvin. Nice to meet you.
Not Calvin Klein.
ਚਾਰਾਂ ਮਹੀਨਿਆਂ ਦਾ ਹੀ ਇਹ।
ਲਓ ਜੀ, ਮੇਰੇ ਭਾਣਜੇ ਦੇ ਦੋਸਤ ਨੇ ਸਾਰੇ ਮੁੰਡੇ, ਬੜੇ ਘੈਂਟ ਰੱਖੇ ਹੋਏ ਯਾਰ ਦੋਸਤ। ਮੈਂ ਲੇਟ ਹੋ ਗਿਆ, ਮੈਂ ਤਾਂ ਉਦੋਂ ਕੱਦਾ ਤੁਹਾਡੇ ਕੋਲ ਰਹਿਣਾ ਤਾਂ ਫਿਰ ਤਾਂ ਮੈਂ ਹਾਂ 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 ਇਹ ਘਰ ਲੱਤੇ ਨੂੰ ਬਾਈ ਹੁਣੀ ਹਲੇ ਚਾਰ ਤੋਂ ਪੰਜ ਕੁ ਮਹੀਨੇ ਹੋਏ ਤਾਂ ਤਿੰਨ ਕਿ ਚਾਰ ਕਿੰਨੇ ਹੋ ਗਏ ਜੀ?
ਚਾਰ ਮਹੀਨੇ ਹੋ ਗਏ।
ਚਾਰ ਕੁ ਮਹੀਨੇ ਹੋਏ ਘਰ ਲੱਤੇ ਨੂੰ। ਅੱਛਾ, ਇਹ ਡੋਜ ਡੋਜ ਨਹੀਂ, ਦੂਜੀ ਮਸਟੈਂਗ। ਇਹ ਕਦੇ ਇਦਾਂ ਚਾਦਰਾ ਪਾਏ ਖੜਾਈ ਇਹ?
ਇਹਦੇ ਯਾਰ ਰੈਪ ਜਿਹਾ ਕਰਾਇਆ ਜੀ, ਫਿਰ ਉਹ ਖਰਾਬ ਜਿਹਾ ਹੋ ਜਾਂਦਾ।
ਅੱਛਾ। ਹਾਂ ਹਾਂ ਹਾਂ।
ਫਿਰ ਇਹਨੂੰ ਲੋੜ ਉਹ ਤਾਂ ਰੰਗ ਇਹਦਾ ਚਿੱਟਾ ਹੈਗਾ, ਰੈਪ ਦੀ ਕਰੀ ਹੋਈ ਆ।
ਹਾਂ ਹਾਂ ਵੈਸੇ ਵਧੀਆ ਬਣਾਇਆ, ਜਿਹੜਾ ਬੰਦਾ ਛੱਡ ਕੇ ਵੀ ਗਿਆ। ਹੁਣ ਅਸੀਂ ਕੀਮਤਾਂ ਦੱਸਦੇ ਨੇ, ਬਹੁਤ ਭਾਅ ਸਿਰ ਮਿਲ ਗਿਆ ਨਾ। ਹਾਂ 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 ਹਾਂ। ਹਾਂ। ਇਹ ਸਾਰਾ ਹੁਣ ਆਪਣਾ ਸਮਾਨ ਰੱਖ ਲੈ ਇੱਥੇ ਫਿਰ।
ਇਹ ਪੁਰਾਣਾ ਜਿਹੜਾ ਬਜ਼ੁਰਗ ਸੀਗਾ, ਉਹਦਾ ਹੀ ਘਰ ਆ ਜੀ, ਉੱਨੀ ਸੌ ਛਿਆਹਠ ਦਾ ਬਿਲਡ ਆ।
ਅੱਛਾ।
ਤੇ ਇਹ ਉਹਦਾ ਹੀ ਸਮਾਨ ਆ, ਉਹ ਆਈ ਆਪਦਾ ਕੋਈ ਟ੍ਰੇਡ ਹੀ ਸੀਗਾ ਤੇ ਅਸੀਂ ਫਿਰ ਖੂੰਜੇ ਚ ਲਾ ਕੇ ਰੱਖਤਾ ਵਿੱਚ ਮਾੜਾ ਜਿਹਾ ਆਪਣਾ ਦੇਖ ਪਹਿਲਾਂ।
ਹਾਂ ਹਾਂ। ਤੇ ਭਾਈ ਦਾ ਲੜਕਾ ਇਹ।
ਇੱਕੋ ਵਾਰੀ।
ਹਾਂ ਮੁੰਡਾ, ਠੀਕ ਹੈ?
ਹਾਂਜੀ।
ਕਿਆ ਨਾਮ ਕਿਆ ਤੇਰਾ?
ਸਾਰੀ ਉਮਰ New Zealand, ਸਾਰੀ ਉਮਰ ਸਾਊਥ ਆਕਲੈਂਡ।
ਹਿੰਮਤ।
ਕਰ ਹਿੰਮਤ ਫਿਰ, ਦਸ ਬੋਲ।
ਮੈਂ ਕਿ ਵੀਡੀਓ ਬੁਲਾ ਲੈ ਵਾਲੇ ਦਾ।
ਅੱਜ ਥੋੜਾ ਭਾਈ ਦੱਸ ਦੇ, ਹੁਣ ਥੋੜਾ ਜਿਹਾ ਸੰਗ ਰਿਹਾ, ਸਾਈ ਜਿਹਾ ਹੋਇਆ ਅੱਜ ਵੀ।
ਓਲੇ ਜੇ ਹੋ ਕੇ ਕੈਮਰਾ ਚਲਾਉਂਗੇ, ਫੇਰ ਦੇਖ ਲੂੰਗੇ।
ਹਾਂ ਹਾਂ ਹਾਂ।
ਜੇ ਬੰਦੇ ਦਾ ਪਾ ਦੇ, ਉਹ ਨਵੀਂ ਦਾ ਪਾ ਦੇ ਹੱਥਾਂ ਨਾਲ।
ਮੂਡ ਆ, ਮੈਨੂੰ ਫੋਨ ਕਰਨਾ, ਮੈਂ ਵੀਰਾਂ ਲੈ ਕੇ ਆ।
He said we are friends now.
ਉਹ ਟਰਾਂਸਲੇਟਰ ਹੈ।
Drink, call me.
ਨਵੀਂ।
People gonna see you.
He, he he's going back India tomorrow. He's gonna put this on blog and say hi to Punjab.
Say hi to Punjab.
Say hello.
Hello hello Punjab.
Hello Punjab.
ਕਿਵੇਂ ਕਿਵੇਂ ਹੋ ਜੱਟੋ?
Meet you people.
ਬੱਲੇ ਬੱਲੇ ਨਾਲੇ ਕਹ ਬੱਲੇ ਬੱਲੇ ਪੰਜਾਬ।
ਬੱਲੇ ਬੱਲੇ।
Just say ਬੱਲੇ ਬੱਲੇ।
ਕਿਵੇਂ ਹੋ ਜੱਟੋ? ਕਿਵੇਂ ਹੋ ਜੱਟੋ?
Timon ko.
That means how you guys
ਇਹਨੇ ਟਫ ਨਵਾਲ ਰਿਓ ਲਾਉਣਾ ਤੇ।
People.
Yeah, yeah. It's the same thing. Once Yeah,
You have a beautiful year.
Gonna show the comments.
once we put this video on the net, we'll show you.
We're gonna show you the comments. They're gonna love you.
The million people gonna watch that video. I want to see some beautiful woman.
Yep.
ਹੈਲੋ।
ਹੈਲੋ।
ਇਹਦਾ ਰੰਗ ਆ ਗਿਆ, ਇਹ ਤੈਨੂੰ ਤੰਗ ਨਹੀਂ ਕਰਦਾ।
ਹੈਲੋ ਹੈਲੋ, ਦੇਖਣਾ ਨਹੀਂ ਹੈਗਾ।
ਹੈਲੋ ਹੈਲੋ ਕਰ।
ਉਹਦੇ ਨਿੰਬੂ ਪਏ ਤੇਰੇ?
ਹਾਂਜੀ ਬਾਈ।
ਨਹੀਂ, ਇਹ ਸੁੱਤੀ ਉੱਠੀ ਹਲੇ।
ਠੀਕ ਹੈ, ਫਿਰ ਵਾਲਾ ਪਾ ਦੇ।
ਬਾਬਾ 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 ਬਾਬਾ।
ਬਾਬਾ ਬਾਬਾ ਕਰੀ ਨਾ ਇੱਥੇ।
ਨਿੰਬੂ ਖਾਣਾ ਨਾ?
ਨਹੀਂ, ਖੱਟਾ ਦੇ ਅੱਖਾਂ ਵਿੱਚੋਂ ਮੜੇ ਲਵਾਈ, ਜੀਭ ਲਵਾਈ ਮੜੇ ਜੀ ਇੱਕ ਵਾਰੀ ਲਵਾਈ ਸੀ ਮੜੇ ਜੀਭ ਥੋੜੀ ਲਵਾਈ। ਦੇਖੀ ਦੇਖੀ ਦੇਖੀ, ਇਹ ਇਹ ਡਰੂਗੇ ਪਿੱਛੇ ਨੂੰ। ਇਹ ਆ ਲੱਗੇ ਨਹੀਂ ਹਲੇ।
ਖੱਟਾ ਲੱਗ
ਲਾ ਭਾਈ ਇੱਧਰ। ਹਾਂਜੀ ਭਾਜੀ, ਕਿਉਂ ਗੁਰੂ ਦੇ ਗਾਣੇ ਲਵਾਉਣ ਲੱਗੇ ਉਧਰ, ਆੜੀ ਪੈ ਗਈ ਪੂਰੀ।
ਚੱਕਮਾ ਜਿਹਾ ਲਾ ਦੇ।
ਸਦੀਕ ਦਾ ਫੈਨ ਆ ਗੋਰਾ।
ਹਾਂ, ਇੱਥੇ ਨਾ ਉਹ ਸਪੀਕਰ ਰੱਖਦਾ ਥੱਲੇ ਗੋਰੇ ਨੇ ਆਹ, ਤੇ ਇੱਧਰ ਗਾਣੇ ਲੱਗਣ ਲੱਗੇ ਹੁਣ।
ਸਦੀਕ ਦਾ ਲਾਉਂਦਾ, ਸਦੀਕ ਦਾ।
ਇਹ ਮੁੰਡਾ ਹੀ ਗੋਲਡੀ।
ਅੱਛਾ ਜੀ।
ਮੰਗਿਆ ਹੋਇਆ ਜੀ ਇਹ।
ਲੁਧਿਆਣੇ ਇਹ ਪਿੱਛੋਂ ਬਿਹਾਰ ਤੋਂ ਆ।
ਅੱਛਾ।
ਇਹ ਆਪਣੀ ਸਪੈਸ਼ਲ ਡਿਮਾਂਡ ਤੇ ਮੰਗਾਇਆ ਗਿਆ।
ਅੱਛਾ, ਠੀਕ ਹੈ, ਠੀਕ। ਹਾਂ ਹਾਂ।
ਬਰਨਾਲੇ ਜਮੰਦਾ ਸਾਹਿਬ ਆ ਜੀ।
ਲੋ ਭਾਈ, ਗੋਰੇ ਨੇ ਗਾਣੇ ਲਾ ਦੇ ਉਧਰ, ਉਹ ਆਪਣਾ ਚੱਲ ਕਰੂਗਾ ਹੁਣ ਪੂਰਾ ਉਹ। ਭਾਈ ਨਾ ਇੱਥੇ ਸਾਡੇ ਪੰਜਾਬੀ ਨੇ ਬਹੁਤ ਜ਼ਿਆਦਾ ਚੜ੍ਹਾਈ ਹੈ।
ਕਰਦਾਂ ਤਿੱਖੀਆਂ ਕਰਨ ਗੋਰੇ ਰੱਖੇ।
ਗੋਰਾ ਬੁਲਾਇਆ ਕਰਦੇ ਤਿੱਖੀ ਕਰਨ ਵਾਸਤੇ। ਚੜ੍ਹਾਈ ਆ ਬਾਈ ਤੁਹਾਡੀ ਪੰਜਾਬੀਆਂ ਦੀ ਬਾਈ ਇੱਥੇ। ਉਹ ਨਿੰਬੂ।
ਵਰਿਆ।
ਲੱਗਿਆ।
ਮਿਲ ਕੇ।
ਲੱਗਾ।
ਮਿਲ ਕੇ।
ਮਿਲਕੇ।
ਸੇ ਅਗੇਨ ਫਿਰ।
ਵਰਿਆ।
ਲੱਗਿਆ ਮਿਲ ਕੇ।
ਲੱਗਿਆ ਮਿਲ ਕੇ।
ਜਿਉਂਦੇ ਬਸਦੇ ਰਹੋ।
ਇਹ ਵੀ ਬਣਾ ਬਈ।
ਜਿਉਂਦੇ ਬਸਦੇ।
ਬਾਈ ਬਰਿੰਦਰ ਬਾਈ।
ਲੱਗਦਾ ਮੈਨੂੰ ਲੱਗਦਾ ਗੋਰੇ ਨੇ ਇੱਧਰ ਅੰਗਰੇਜ਼ੀ ਪੰਜਾਬੀ ਸਿਖਾ ਦੇਣੀ ਇਹਨੂੰ।
ਇਹ ਸਿਖਾ, ਆਪਾਂ ਸਿਖਾ ਦੂੰਗੇ।
ਮੇਰੀ ਮੇਰੇ ਤਾਂ ਬਣਾ ਲਈ ਅੱਗੇ।
Surgeon? You can say surgeon. Yeah, ਸੋਨੇ ਸੱਜਣ, yeah. ਸੋਨੇ ਸੱਜਣ।
ਸੋਹਣੇ ਸੱਜਣ।
ਉਹਨਾਂ ਨੂੰ ਐ ਕਦ ਕਹਿ
ਮੁੰਡੇ ਦਾ ਵਿਆਹ ਕਰਨਾ ਜੀ।
ਇਹਦਾ ਮਾਮੂ ਦਾ ਤਾਂ ਕਰਨਾ, ਇਹ ਜੰਗੀ ਪੱਧਰ ਤੇ ਕਰਨਾ, ਮਾੜਾ ਮੋਟਾ ਥੋੜ੍ਹੀ।
A little bit, yeah, yeah.
Little bit, little bit.
ਇਹ ਤਾਇਆ ਜੀ ਸਾਡਾ ਇੱਥੇ ਗਵਾਂਢ ਚ ਰਹਿੰਦਾ।
ਹਾਂ ਹਾਂ।
ਬੀਅਰ ਬੂਅਰ ਲਾਉਣ ਆ ਜਾਂਦਾ। ਇਹਨੂੰ ਜੋਰ ਜੋਰ ਕੰਨਿਆ ਚਾਹੀਦੀ ਆ, ਖਰਚਾ ਸਾਰਾ।
ਹਾਂਜੀ।
ਵੀ ਬੋਲ ਬਾਈ।
ਨਾ ਨਾ, ਮੈਂ ਕੀ ਬੋਲਣਾ ਹੀ, ਬਸ ਧੰਨਵਾਦ ਜੀ ਆਇਆਂ ਨੂੰ।
ਨਵੀਂ ਵਾਰ ਬੋਲਦੇ, ਨਵੀਂ ਵਾਰ।
ਜੀਜਾ, ਤੁਸੀਂ ਦੱਸੋ ਕਿਤੇ ਕਿਤੇ ਵੀਡੀਓ ਬਣਾਉਣੀ ਹੁਣ?
ਨਾ ਨਾ ਨਾ, ਡਨ, ਆਪਣੀ ਬਣ ਗਈ, ਬਹੁਤ ਬਣ ਗਈ।
ਨਹੀਂ, ਧੰਨਵਾਦ ਤੁਹਾਡਾ ਆਇਆਂ ਦਾ ਜੀ, ਜੀ ਆਇਆਂ ਨੂੰ। ਫੇਰ ਮਿਲਾਂਗੇ ਜੀ।
ਜ਼ਰੂਰ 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 ਜ਼ਰੂਰ।
ਬਹੁਤ ਵਧੀਆ ਲੱਗਿਆ ਜੀ ਮੈਨੂੰ।
ਬਹੁਤ ਸੋਹਣਾ, ਬਹੁਤ ਸੋਹਣਾ। ਲਓ ਜੀ, ਹੁਣ ਸਾਡੀ ਫੋਟੋ ਸੈਸ਼ਨ ਚੱਲਦਾ, ਹੁਣ ਅਸੀਂ ਫੋਟੋ ਖਿੱਚਣ ਲੱਗੇ ਹੋਏ ਹਾਂ। ਹੁਣ ਅਸੀਂ ਸਾਡਾ ਹਿੰਮਤ ਆ ਗਿਆ, ਹਿੰਮਤ ਅੱਜ ਸਾਡਾ ਹਿੰਮਤ ਗਿਰਿਆ ਹਿੰਮਤ ਸੱਟ ਵੱਜੀ ਇੱਥੇ।
ਪੂਰਾ ਹੁਣ ਸਾਨੂੰ।
ਉਹ ਆ ਗਿਆ ਦੂਜਾ ਵੀ।
ਹਾਂ।
ਆ ਜਾਓ, ਆ ਜਾਓ, ਆ ਜਾਓ।
ਓਏ ਨਾਇਤ ਨੂੰ ਲੈ ਕੇ ਆਇਆ।
ਅੱਛਾ, ਹੋਰ ਵੀ ਆ ਗਿਆ। ਉਹ ਭਾਜੀ ਆਪਣੇ ਬੱਚੇ ਨੂੰ ਲੈ ਕੇ ਆ ਰਿਹਾ। ਹਾਂ, ਹਿੰਮਤ ਕਿੱਦਾਂ?
ਇਹਦੀ ਇਹਦੀ ਲੈ ਪਹਿਲਾਂ।
ਨਹੀਂ, ਉਹ ਆ ਗਈ, ਆ ਗਈ, ਆ ਗਈ। ਅੱਜ ਨਾ ਪੌੜੀਆਂ ਪਰ ਤੇ ਗਿਰਿਆ ਇਹ, ਪੌੜੀਆਂ ਪਰ ਗਲੋਟ ਨਹੀਂ ਖਾ ਕੇ ਗਿਰਿਆ। ਮੈਂ ਭਾਜੀ ਬਚਾ ਲਓ, ਭਾਜੀ ਕਹਿੰਦੇ ਤਾਂ ਹੀ ਸਿੱਖੂਗਾ ਫਿਰ। ਆ ਗਈ, ਆ ਗਈ, ਆ ਗਈ।
ਇੱਥੇ ਲੈ ਕੇ ਇਹਨਾਂ ਦੇ ਨਾਲ ਜਵਾਕਾਂ ਨਾਲ
ਲੈ ਕੇ ਪਹਿਲੇ।
ਇੱਥੇ ਕਿਤੇ ਬੈਠਣਾ ਬੈਠਣਾ, ਹਲੇ ਖੜਦੀ ਨਹੀਂ ਹੈਗੀ ਉਹ।
ਬੈਠ ਲੈਣ ਦੇ ਸੁੱਖੀ।
ਆ ਬਿਊਟੀਫੁਲ।
ਬਾ ਦੇ ਇਹਨੂੰ, ਬਾ ਬਿਠਾ ਦੇ।
ਨਾ ਆਪਣੇ ਉਹ ਗੋਦੀ ਫੜ, ਗੋਦੀ, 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 ਗੋਦੀ ਹੈ ਤਾਂ।
ਓਕੇ ਜੀ।
ਸਾਡਾ ਲੌਂਗੀ ਸਾਹਿਬ ਮੈਂ ਮਿਲਦਾ ਨਹੀਂ ਮੁੰਡਾ ਲੌਂਗੀ ਆ, ਕਿਹੜਾ ਸਿੰਗਰ ਦਾ ਲੱਭਿਆ ਤਾਂ?
ਮਨੀ ਲੌਂਗੀ ਆ।
ਮਨੀ ਲੌਂਗੀ ਆ। ਓਕੇ ਗੋਰਿਆ ਉਦਾਂ ਉਦਾਂ ਲੱਗ
ਇਹ ਮੌਰੀ ਤਰੀਕੇ ਨਾਲ।
ਨੱਕ ਨੱਕ ਨੱਕ।
ਇਹਦਾ ਤਰੀਕਾ ਨੱਕ ਨਾਲ ਨੱਕ ਲਾਓ ਤੁਹਾਡਾ। ਇਹ ਇਹਨਾਂ ਦਾ ਕਲਚਰ ਮਾਉਰੀ ਵਾਈ ਮਾਉਰੀ
ਹਾਂਜੀ ਹਾਂਜੀ ਜ਼ਰੂਰ ਜੀ, ਜ਼ਰੂਰ।
ਯਾ ਇਹ ਇਹਨਾਂ ਦਾ
ਆ ਗਏ ਜੀ, ਆ ਗਏ ਜੀ, ਚਲੋ।
ਠੀਕ ਹੈ ਜੀ, ਓਕੇ ਭਾਜੀ।
ਓਕੇ ਜੀ, ਮਿਲਦੇ ਜੀ।
ਤੁਸੀਂ ਆਉਂਦੇ ਰਿਹਾ ਕਰੋ। ਇਹ
ਤੁਸੀਂ ਤੁਹਾਡੀ ਤੁਹਾਡੀ ਡਿਊਟੀ ਪੰਜ ਤੇ ਬਾਰਾਂ ਭੈਣ ਕੀ ਕਰੀਏ?
ਇੱਕ ਅੱਧੀ ਕੱਢ ਦੋ।
ਨਾ ਨਾ, ਕਿਤੇ ਭਾਜੀ ਨੇ ਵਿਗੜ
ਮੁੰਡੇ ਬਣਾਈ।
ਤੇ ਹਾਂ, ਮੁੰਡਾ ਉਧਰ ਭਾਈ ਇੱਥੇ ਨਾ ਖੇਲਦੇ ਰਹਿੰਦੇ ਇੱਥੇ, ਇਹ ਸੱਟਾ ਖਾਂਦਾ ਰਹਿੰਦਾ ਇੱਥੇ, ਇੱਥੇ ਹੀ ਗਿੜੇ ਕੱਢ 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 ਕੇ। ਲਓ ਜੀ, ਹੁਣ ਚੱਲੀਏ ਫਿਰ। ਤੇ ਬਣ ਜਾ ਬਹੁਤ ਮੁੰਡੇ ਘੈਂਟ ਆ ਸਾਰੇ।
ਸਾਰੇ ਵਧੀਆ।
ਸਾਰੇ ਮੁੰਡੇ ਘੈਂਟ ਆ। ਸੀਸਾ ਥੱਲੇ ਤੇ ਸਾਰਿਆਂ ਨੂੰ ਬਾਏ ਬਾਏ। ਓਕੇ ਜੀ।
ਹਾਏ, ਦੇਖਦਾ ਕਾਕਾ ਹਾਂ।
ਕਰ ਖਬਰ।
ਸ਼ਿਬੂ ਨੂੰ ਅੱਗੇ ਗੱਲ ਹੈ, ਸ਼ਿਬੂ ਤੋਂ ਆ ਜਾਓ।
ਸ਼ਿਬਾ।
ਚਲੋ ਠੀਕ ਹੈ ਭਾਜੀ, ਹੁਣ ਚੱਲੀਏ ਫਿਰ।
ਚਰਨ ਦੇਖੋ ਇੱਧਰ ਕੀ ਦੇਖਦੇ ਆ। ਹਾਂ, ਵੀਡੀਓ ਬਣਾ ਰਿਹਾ ਮੈਂ ਤਾਂ।
ਵੀਡੀਓ ਬਣ ਗਈ ਆ।
ਹਾਂ, ਤੁਸੀਂ ਉਹਨੂੰ ਵੀਡੀਓ
ਚਲੋ ਆ ਜਾਓ, ਫੋਟੋ ਖੜ ਜਾਓ, ਫੋਟੋ ਖੜੀ, ਫੋਟੋ ਖੜੀ।
ਉਹ ਵੀਡੀਓ ਚ ਬਣ ਜਾਵੇ।
ਛੁੱਪੂ, ਛੁੱਪੂ ਆ ਜਾਵੇ, ਛੁੱਪੂ, ਛੁੱਪੂ ਅੱਗੇ ਜੀ।
ਚਲੋ।
ਨਾ ਮੈਂ
ਦੀਪੀ ਇਹ ਦੀਪੀ ਨੂੰ ਪਿੱਛਾ। ਠੀਕ ਹੈ ਭੈਣ।
ਹਾਂ, ਚੰਗਾ ਹਾਂ, ਆਪਣਾ ਠੀਕ ਠਾਕ ਰਹੀ।
ਇਹਨਾਂ ਦੇ ਵਿੱਚ ਨੂੰ ਚੱਲ ਰਿਹਾ। ਹਾਂ।
ਹਾਂ, ਵੀ ਨਾ ਚੰਗੇ ਹੁੰਦੇ।
ਹਾਂ ਹਾਂ।
ਚਲੋ ਠੀਕ ਹੈ ਭੈਣ।
ਚਲ ਠੀਕ ਆ।
Okay okay.
ਹਾਂ।
ਲਓ ਜੀ, ਸਾਡਾ ਭਾਣਜਾ ਸਾਨੂੰ ਛੱਡਣ ਆਇਆ ਤਾਂ। ਚੱਲ ਠੀਕ ਹੈ ਬੱਗੇ ਫਿਰ ਹੈਂ।
ਓਕੇ ਜੀ।
ਹਾਂ।
ਓਕੇ ਜੀ।
ਹੁਣ ਟਾਈਮ ਬਹੁਤ ਘੱਟ ਆ, ਘੱਟੋ ਘੱਟ ਵੀ ਛੇ ਸੱਤ ਘੰਟੇ ਰਹਿ ਗਏ ਇੰਡੀਆ ਜਾਣ ਵਾਸਤੇ ਸਾਡੇ।
ਨਾ ਨਾ, ਪੈਕਿੰਗ ਕਰੋ।
ਪੈਕਿੰਗ ਕਰੋ। ਹਾਂ ਹਾਂ ਉਹ ਤਾਂ ਮੁੰਡਾ। ਲਓ ਜੀ, ਸਾਡੇ ਗੁਆਂਢੀ ਵੀ ਆਏ ਆ।
ਗਵਾਂਢੀ ਬੜੇ ਦਿਨਾਂ
ਤੇ
ਭਾਜੀ ਵਿਦਾ ਕਰਨ ਵਾਸਤੇ।
ਬਾਅਦ ਦੇਖੇ ਆ।
ਬੜੇ ਦਿਨਾਂ ਬਾਅਦ ਦੇਖਿਆ ਤੇ ਕੱਲ੍ਹ ਨੂੰ ਮੈਂ ਚੱਲਿਆ ਭਾਜੀ, ਸ਼ੁਕਰੀਆ ਭਾਜੀ।
ਭਾਜੀ, ਤੁਹਾਨੂੰ ਮਿਸ ਕਰਾਂਗੇ ਬਹੁਤ ਆਪਾਂ ਇੱਥੇ।
ਭਾਜੀ ਤੁਹਾਨੂੰ ਮਿਲਣ ਇੱਕ ਬਾਈ ਵੀ ਆਏ ਸੀ ਸਪੈਸ਼ਲ ਮੈਜਿਕ ਵੇ ਤੋਂ।
ਹਾਂਜੀ ਹਾਂਜੀ ਹਾਂਜੀ। ਕਦੋਂ ਅੱਜ?
ਹਾਂਜੀ, ਘਰ ਦੇ ਵਿੱਚ ਸਪੈਸ਼ਲ ਤੁਹਾਨੂੰ ਬਾਏ ਬਾਏ ਕਹਿਣ ਆਏ ਸੀ, ਜਿਹੜੇ ਉਸ ਦਿਨ ਤੁਹਾਡੇ ਘਰ ਨਹੀਂ ਸੀਗੇ ਜੋਇਮਨ ਤੁਸੀਂ, ਉਹ ਭਾਜੀ ਸਪੈਸ਼ਲ ਘਰ ਆ ਕੇ ਕਹਿੰਦੇ ਅਸੀਂ ਬਾਈ ਜੀ ਨੂੰ ਮਿਲਣ ਆਏ ਆ, ਕੱਲ ਉਹਨਾਂ ਦੀ ਫਲਾਈਟ ਆ।
ਚਲੋ ਹਾਂ ਹਾਂ ਹਾਂ। ਅੱਛਾ ਚਲੋ ਠੀਕ ਹੈ, ਵੀਡੀਓ 'ਚ ਕਹਿ ਦੇਣਾ ਹੁਣ ਆਪਾਂ ਨੇ।
ਪਿਆਰ ਹੈ ਉਹਨਾਂ ਦਾ। ਕਹਿ ਦਿਓ ਭਾਜੀ ਨੂੰ thank you, ਧੰਨਵਾਦ ਤੁਸੀਂ ਮਿਲਣ ਆਏ।
ਹਾਂ, ਮੈਨੂੰ ਲੱਗਦਾ ਕਦੋਂ ਉਹੀ ਤਾਂ ਨਹੀਂ ਆ ਗਏ, ਮੈਨੂੰ ਲੱਗਦਾ ਕਿਤੇ ਉਹੀ ਨਾ।
ਉਹ ਭਾਜੀ ਤਾਂ ਨਹੀਂ ਆ ਗਏ? ਨਹੀਂ। ਅੱਛਾ ਵੀਰੇ।
ਉਹ ਬੱਲੇ, ਇਹ ਤਾਂ ਆਪਣੇ ਹੀ। ਆ ਜਾਓ ਆ ਜਾਓ ਆ ਜਾਓ ਆ ਜਾਓ। ਲਓ ਜੀ, ਕਿੱਕੀ ਦੇ ਦੋਸਤ ਆਏ ਆ ਤੇ ਉੱਧਰ ਸਾਡਾ ਪ੍ਰਾਹੁਣਾ ਸਾਹਿਬ ਤੇ ਉਹਦੇ ਨਾਲ ਦੇ ਗੁਆਂਢੀ ਗੁਰਲੀਨ ਬਾਈ।
ਸੁੱਖਾ ਗੁਰਲੀਨ ਬਾਈ
ਗੁਰਲੀਨ ਬਾਈ ਬਹੁਤ ਸ਼ਾਹੀ ਆਉਂਦੇ ਨਹੀਂ, ਕੈਂਪ ਪਿੱਛੇ ਹੋ ਗਿਆ ਤਾਂ ਪਹਿਲਾਂ। ਤੇ ਵੀਰ ਹੋਣੀ ਮਿਲਣ ਆਏ ਸਾਰੇ ਬੰਦੇ ਇੱਥੇ। ਤੇ
ਤੇ ਬਾਈ ਮੇਰਾ ਵੀਰ ਕੁਛ ਸੁਣਨ ਨੂੰ ਸੁਣਾਉਗੇ ਹੁਣ, ਤੇ ਆਉਣ ਦਿਓ ਵੀਰੇ।
ਵੀਰ ਇਟਲੀ ਵਾਲੇ ਹੁਣ New Zealand ਵਾਲੇ?
New Zealand ਵਾਲੇ, ਇਟਲੀ 'ਚ ਕਾਫੀ ਟਾਈਮ ਬਿਤਾਇਆ ਵੀਰ ਨੇ,
ਇਟਲੀ ਵਾਲੇ ਵੀ ਕਹਿ ਸਕਦੇ ਆ, New Zealand ਵਾਲੇ ਵੀ ਕਹਿ ਸਕਦੇ।
ਹਾਂ, ਆਸਟ੍ਰੇਲੀਆ ਤੋਂ।
ਤੇ ਲੱਖਾ ਵੀਰ ਆਸਟ੍ਰੇਲੀਆ ਤੋਂ ਸਪੈਸ਼ਲ ਮਤਲਬ ਗੈਟ ਟੂਗੇਦਰ ਕਰਨ ਆਏ ਆ।
ਹਾਂ, ਤੇ ਉੱਧਰ ਵੀਰ
ਜੇਪੀ ਜੇਪੀ
ਜਿੱਪੀ ਵੀਰ ਹੂੰ ਚਲਾ ਆਉਣ ਦੇ ਆ
ਜੇਪੀ। ਹਾਂ, ਚਲੋ ਬਾਈ ਹੁਣ ਕੋਈ ਕੋਈ ਹਾਂਜੀ।
ਵੀਰ ਚ ਕਲਾ ਹੈ।
ਮੁੱਦਤ ਬਾਅਦ ਜਮਾਨੇ ਨੇ ਸਮਝ ਆਏ ਹਾਏ, ਫੁੱਲ ਨੂੰ ਸੁੰਘੀ ਦਾ ਫੁੱਲ ਨੂੰ ਖਾਈ ਦਾ ਨਹੀਂ, ਕਦੇ ਖਾਈ ਦਾ ਨਹੀਂ। ਪਿਆਰ ਜ਼ਿੰਦਗੀ ਬਖਸ਼ਦਾ ਜ਼ਿੰਦਗੀ ਨੂੰ, ਪਿਆਰ ਪੂਜੀ ਦਾ ਪਿਆਰ ਠੁਕਰਾਈ ਦਾ ਨਹੀਂ। ਹਾਏ ਹੋਇਆ ਕੀ ਜੇ ਅਸੀਂ ਅੱਜ ਹੋ ਗਏ ਬੇਗਾਨੇ ਨੀ, ਅੱਜ ਨਹੀਂ ਤਾਂ ਕਦੇ ਸਾਡੀ ਹੁੰਦੀ ਸਿਰ ਕਾਨੇ ਨੀ।
ਓਏ ਹੋਏ,
ਹੋਇਆ ਕੀ ਜੇ ਅਸੀਂ ਅੱਜ ਹੋ ਗਏ ਬੇਗਾਨੇ ਨੀ, ਅੱਜ ਨਹੀਂ ਤਾਂ ਕਦੇ ਸਾਡੀ ਹੁੰਦੀ ਸਿਰ ਕਾਨੇ ਨੀ। ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਰੇ ਸਿੱਕਿਆਂ ਦਾ ਚੱਲ ਗਿਆ ਜ਼ੋਰ ਦੱਸ ਜਾ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ ਨੀ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਕਿੰਨੇ ਹੋਰ ਕਿੰਨੇ ਹੋਰ ਦੱਸ ਜਾ।
ਹੋਰ ਦੱਸ ਜਾ। ਬਹੁਤ ਸੋਹਣਾ ਭਾਈ, ਬਹੁਤ ਸੋਹਣਾ। ਅੱਗੇ ਗਾਣੇ ਦੀ ਟਰਾਈ ਕਰ ਕੱਢਣ ਦੀ ਵੀ ਵੀ ਅੱਗੇ ਕੋਈ ਗਾ ਐ- ਉਹ ਐਂ ਕਰੀ ਰੌਣਕ ਦਾ ਕੋਈ ਗਾਣਾ ਗੁਣਾ ਦਵਾ ਮੁੰਡੇ ਨੂੰ ਅੱਗੇ।
ਭਾਈ ਇਹਦਾ ਸ਼ੌਂਕ ਆ ਆਪਣਾ ਬਸ,
ਹੈਗਾ ਰਾਈਟਰ ਰੌਣਕ ਆਪਣਾ ਮਿੱਤਰ,
ਮੇਰਾ ਮੇਰਾ ਲਿਖਿਆ ਹੋਇਆ ਵੀ ਹੈ।
ਚੱਲ ਠੀਕ ਆ ਫਿਰ।
ਕਰਾਇਆ ਵਾ ਰਜਿਸਟਰ?
ਹਾਂ ਕੋਈ
ਅਰੇ ਕੁਛ ਵੀ ਨਹੀਂ ਯਾਰ, ਆਪਣਾ ਕਾਪੀ 'ਚ ਲਿਖਿਆ ਹੋਇਆ ਬਸ।
ਅੱਛਾ ਫਿਰ ਰਹਿਣ ਦੇ,
ਤੇ
ਹਾਂ ਹਾਂ, ਕਿਸੇ ਖਾਸ ਬੰਦੇ ਵਾਸਤੇ ਲਿਖਿਆ ਹੋਣਾ।
ਉਹ ਫਿਰ ਆਏ ਆ ਕਾਪੀ ਕਾਪੀ ਹੋ ਜੂਗੀ ਹਨਾ, ਕਾਪੀ ਹੋ ਜੂਗੀ।
ਹਾਂ,
ਆਪਣੇ ਯਾਰਾਂ ਲਈ ਉਹ ਲਿਖਦੇ ਆ ਆਪਾਂ।
ਹਾਂ ਵੀਰ, ਕੀ ਕਹਿਣਾ ਹੈ?
ਬਾਈ, ਬੜਾ ਚੰਗਾ ਲੱਗਾ ਸਾਨੂੰ ਮਿਲ ਕੇ।
ਹਾਂਜੀ।
ਤੇ ਇੱਧਰ ਗਿੱਲ ਸਾਹਿਬ ਬੈਠੇ ਨੇ।
ਗਿੱਲ ਸਾਹਿਬ।
ਹਾਂਜੀ।
ਵਧੀਆ ਲੱਗਿਆ ਤਾਂ ਤਾੜੀਆਂ ਮਾਰੋ ਫਿਰ।
ਮਾਰਤੀ
ਲਓ ਜੀ।
ਗਿੱਲ ਸਾਹਿਬ, ਸਵੇਰੇ ਆ ਜਾਓ ਭਾਈ ਟਾਈਮ ਨਾਲ।
ਲੈ।
ਚੈੱਕ ਕਰੋ। ਲਓ ਭਾਈ, ਪੀਵੀ ਇਕਹੱਤਰ ਚਮਕੌਰ ਸਾਹਿਬ ਵਾਲੇ। ਇਹ ਲੈ ਭਾਈ, ਇੱਥੇ ਆ ਆ ਜਾਓ, ਇੱਧਰ ਆ ਜਾਓ।
New Zealand ਦੀ
ਇਹ ਇਕਹੱਤਰ ਵਾਲੇ, ਕੋਈ ਕਹਿੰਦਾ ਇਕਹੱਤਰ ਵਾਲੇ, ਪੀਵੀ ਇਕਹੱਤਰ ਵਾਲੇ।
ਹਾਂ ਨਾ ਜਿੱਪੀ ਬਾਈ ਨਾਲ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਤੇ ਮੇਰੀਆਂ, ਪਰ ਜਿੱਦਣ ਦਾ ਉਰੇ ਆਏ ਆ ਤੇ ਬਾਈ ਨਾਲ ਮਿਲ ਕੇ ਤਾਂ ਤੈਨੂੰ ਪਤਾ ਹੀ ਹੈ, ਫਿਰ ਗੱਲਬਾਤ ਸਿਰਾ ਹੋ ਜਾਂਦੀ ਹੈ। ਤੇ ਬਾਈ ਨੇ ਮੈਨੂੰ ਲੈ ਕੇ ਜਾਣਾ, ਉਹ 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 ਸਥਿਤੀ 'ਚ ਲੈ ਕੇ ਜਾਣਾ ਜਿਹੜੀ 'ਚ ਬਾਈ ਪਹੁੰਚ ਗਿਆ। ਬਾਈ ਲੈ ਕੇ ਜਾਇਓ ਜ਼ਰੂਰ ਹੁਣ, ਠੀਕ ਹੈ? ਮਿੰਨਤ ਵਾਲੀ ਉਹ ਗੱਲ।
ਗਿੱਲ ਵੀ ਨੇੜੇ ਹੀ ਆ।
ਸਾਰੇ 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 ਬੰਦੇ।
ਪਰ ਗਿੱਲ ਨੇ ਤਾਂ ਮੈਨੂੰ ਹੋਰ ਪਾਸੇ ਲੈ ਕੇ ਜਾਈ ਜਾਂਦਾ। ਗਿੱਲ ਜਿੱਦਣ ਦਾ ਮਿਲਿਆ, ਗਿੱਲ ਤੁਸੀਂ ਵਿਗਾੜਿਆ।
ਜਸਵੀਰ ਬਾਈ।
ਹਾਂਜੀ।
ਪੀਵੀ ਇਕਹੱਤਰ ਨੰਬਰ।
ਪੀਵੀ ਇਕਹੱਤਰ ਨੰਬਰ, ਚਮਕੌਰ ਸਾਹਿਬ ਸਾਡਾ ਇਲਾਕਾ।
Land Cruiser.
Land Cruiser Sri Chamkaur Sahib.
ਚੰਨੀ ਵਾਲੀ, ਚੰਨੀ ਵਾਲੀ ਆ ਇਹ।
ਚੰਨੀ ਵਾਲੇ।
ਉਹ ਨਹੀਂ ਲੱਖੇ ਕੋ ਹੈਗੀ ਆ, ਇੱਕੋ ਦਿਨ ਕਢਾ ਕੇ ਲਿਆਏ ਆ ਇਹ ਦੋਨੇ ਜਣੇ, ਇਹ ਮੈਨੂੰ ਪਤਾ ਹੈ।
ਇਹ ਤਰਕੇ ਇਦਾਂ ਨਹੀਂ ਗੱਡੀਆਂ ਲੱਤੀ ਜਾਂਦੀਆਂ, ਮਿਹਨਤ ਕਰਕੇ ਲੱਤੀ ਜਾਂਦੀਆਂ। ਜੇ ਕਹਿੰਦੇ ਵੀ ਆ ਗੱਡੀ ਕੋਈ ਖਾਲਾ ਜੀ ਦੇ ਬਾੜਾ ਹੀ ਲੈਣ ਵਾਸਤੇ, ਤੇ ਵੀਰ ਉਹਨਾਂ ਨੂੰ ਮਿਹਨਤ ਹੈਗੀ ਤੇ ਤਾਂ ਹੀ ਆ ਸਾਡੇ ਕੋਲ ਇਹ।
ਮਿਹਨਤ ਕਰਦਾ ਹੈ ਬਾਈ ਦੇ ਟਰੱਕ ਹੈ ਇਹ ਤਾਂ ਗੁਰਲੀਨ ਬਾਈ ਸਾਡਾ ਮਿਹਨਤ ਕਰਦਾ ਹੈ, ਟਰੱਕ ਕਰੀ ਫਿਰਦਾ।
ਮਿਹਨਤ ਕਰਦਾ,
ਤੇ ਹੁਣ ਮੈਨੂੰ ਵੀ ਨਾਲ ਲੈ ਕੇ ਚੱਲੇ। ਠੀਕ?
ਚੱਲ ਚਲੋ ਠੀਕ ਹੈ ਵੀਰੇ, ਓਕੇ ਓਕੇ, ਧੰਨਵਾਦ। ਲੋ ਭਾਈ, ਸਾਡੇ ਘਰ ਦੇ ਆਏ ਹੋਏ ਨੇ ਇੱਥੇ ਤੇ ਤੇ ਸਿੰਮੀ, ਸਿੰਮੀ ਪੁੱਤ, ਤੇ ਉਹ ਸਾਡਾ ਪ੍ਰਾਹੁਣਾ। ਕਿੱਥੇ ਕਿੱਥੇ ਘੁੰਮੇ ਆਏ?
ਅਸੀਂ ਗਏ ਸੀ ਕਿ ਉਰੋਂ ਹੀ ਟੀਐਮਟੀ, ਟੀਐਮਟੀ ਤੋਂ ਬਾਅਦ ਚ ਓਟਰੰਗਾ, ਫਿਰ ਟੀਕੁਇਟੀ, ਨਿਊ ਪਲਾਈਮਥ, ਵਾਂਗਾਨੂਈ, ਪਾਟੀਆ, ਫਿਰ ਅ, ਪਾਮੀ ਚਲ ਗਏ ਪਲਮਸਟਨ ਨਾਰਥ, ਉਸ ਤੋਂ ਬਾਅਦ ਚ ਅੱਗੇ ਬੁੱਲ, ਸਿੰਪਸਨ, ਵੈਲਿੰਗਟਨ।
ਹਾਂ। ਹਾਂ ਬੜਾ- ਬੜਾ ਲੰਬਾ ਹੀ ਘੁੰਮ ਕੇ ਆਏ ਫਿਰ।
ਹਾਂਜੀ, ਤੇ
ਸਿੰਮੀ ਥੱਕੀ ਤਾਂ ਨਹੀਂ ਹੈਗੀ ਫਿਰ?
ਆਂਦੇ ਹੋਏ ਅਸੀਂ ਹਾਂਜੀ, ਟਾਹੇ ਪੇ ਅ, ਕਈ ਜਗ੍ਹਾ ਤੇ ਨਾਂ ਨਹੀਂ ਏਦਾਂ ਯਾਦ ਰਹਿੰਦੇ, ਡੈਜ਼ਰਟ ਰੋਡ ਨੂੰ ਫੋਲੋ ਕਰ।
ਗਏ ਅਸੀਂ ਵੀ ਪਾਮੀਓ ਤੇ।
ਥੱਕੀ ਤਾਂ ਨਹੀਂ?
ਨਹੀਂ ਜੀ, ਥੱਕੀ ਨਹੀਂ ਹੈਗੀ, ਵਿੱਚ ਸਟੇ ਕਰਦੇ ਹੀ ਗਏ ਨਾ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਐਂਡ ਫਰੈਂਡਸ ਦੇ ਕੋਲ ਸਟੇ ਕੀਤੀ ਸੀ।
ਬਾਈ ਚੜਾਈ ਆ, ਰਾਤ ਨੂੰ ਗੋਰੇ ਪੀਸ ਦੇਣ ਆ ਰਹੇ ਗੋਰੇ।
ਗੋਰੇ ਬਾਈ ਹੜਦਾ ਗਿੱਲ ਬਾਈ।
ਹਾਂ।
ਗਿੱਲ ਬਾਈ ਨੇ ਸਪੈਸ਼ਲ ਪੀਜ਼ੇ ਮੰਗਾ ਲਏ।
ਕੰਮ ਲਾਏ ਆਪਾਂ।
ਗੋਰੇ ਕੰਮ ਲਾਤੇ।
ਆ ਸ਼ਟਰ ਲਾ ਦੀ, ਸ਼ਟਰ।
ਮੈਂ ਲਾ ਇੱਕ ਮਿੰਟ।
ਨਹੀਂ ਵਧੀਆ, ਚਲੋ ਲੱਗਾ ਵਿਚਾਰਾ।
ਤੇਰੇ ਨਾਲ ਵਾਲਾ ਹੀ ਆ।
ਲੋ ਭਾਈ।
ਆਓ ਜਨਾਬ।
ਤੈਨੂੰ ਨੀਂਦ ਨਹੀਂ ਆਉਂਦੀ ਹੈਗੀ?
ਹੈ ਜੀ?
ਨੀਂਦ ਨਹੀਂ ਆਉਂਦੀ ਤੈਨੂੰ?
ਉਹ ਬੁਲਾ ਉਹਨੂੰ।
ਹਾਂ।
ਉਹ ਬੁਲਾ।
ਟਾਈਮ ਕਿੰਨਾ ਹੋ ਗਿਆ ਭਾਈ ਹੁਣ? ਪੌਣੇ ਬਾਰਾਂ ਹੋ ਗਏ। ਤੈਨੂੰ ਨੀਂਦ ਨਹੀਂ ਆਉਂਦੀ ਹੈਗੀ? ਦਿਖਾਈ ਲੈ, ਪੂਰੇ ਪੌਣੇ ਬਾਰਾਂ ਹੋ ਗਏ।
ਲਾ ਦੇ ਹੁਣ, ਉਹ ਤਾਂ ਭੇਜਤਾ ਨਹੀਂ ਕਿੱਦਾਂ ਬਈ ਤੇ ਆਪਾਂ ਵੀ ਭੈਣ ਨੂੰ ਕਦੋਂ ਦਾ ਪਿਆ ਹੋਇਆ।
ਨਹੀਂ, ਅਸੀਂ ਤਾਂ ਪੀਂਦੇ ਨਹੀਂ ਚੀਜ਼ਾਂ ਇੰਨੀਆਂ।
ਹੈਂ?
ਅਸੀਂ ਥੋੜਾ ਪੀਂਦੇ ਆਂ ਚੀਜ਼ਾਂ।
ਆਜੋ ਭਾਜੀ।
ਆ ਗਏ ਜੀ, ਆ ਗਏ।
ਗਿੱਲ ਬਾਈ ਨੇ, ਜਿਨ੍ਹਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਤੇ ਬਾਈ ਅੱਗੇ ਵੀ ਸਿੱਖਦੇ ਰਹਾਂਗੇ ਆਪਾਂ।
ਹਾਂ।
ਤੇ ਬਾਈ ਨਾਲ ਬਾਈ ਦਿਓ ਅੱਗੇ, ਠੀਕ ਆ, ਗੁ- ਗੁਰਦੇਵ।
ਨਹੀਂ, ਆਗਿਆ ਕਾਹਦੀ ਦੇ?
ਨਹੀਂ, ਗੁਰ ਗੁਰ ਗੁਰ।
ਆਗਿਆ ਮੈਂ ਕਹਿੰਦਾ ਵੀ ਰੋਟੀ ਖਾਣ ਦੀ ਆਗਿਆ ਦਿਓ ਮੈਨੂੰ।
ਖਾਓ ਖਾਓ, ਰੋਟੀ ਖਾਓ।
ਰੋਟੀ ਖਾਓ, ਆਗਿਆ ਦੇਤੀ, ਰੋਟੀ ਖਾ। ਇੱਕ ਦੂਜੀ ਉਹ ਦੂਜੀ ਆਈਟਮ ਪੇਸ਼ ਕਰੀ ਅੱਜ ਨਾ ਪਤਾ ਉਹ ਤਾਂ ਬਾਅਦ 'ਚ ਹਲੇ ਉਹ ਸਰਪ੍ਰਾਈਜ਼ ਦੱਸਤਾ ਭਾਈ ਤੁਸੀਂ, ਪਤਾ ਲੱਗ ਗਿਆ, ਪਤਾ ਲੱਗ ਗਿਆ।
ਬਰਥਡੇ ਆ ਜੀ ਅੱਜ। ਕੱਟ ਦੇ ਵੀਡੀਓ ਚ ਫਿਰ।
ਦੂਜੀ ਕਿਹੜੀ? ਹਾਂ, ਆਈਟਮ ਪੇਸ਼ ਕਰੀ ਦੂਜੀ ਪਹਿਲੇ ਉਹ।
ਅੱਛਾ, ਲਓ।
ਆ ਪੀਨਟਸ ਨਾਲ ਚਟਨੀ ਨਾਲ ਖਵਾ
ਆਹ ਦੇਖੋ ਹੁਣ ਕਿੱਦਾਂ ਖਾਂਦਾ ਇਹ। ਹਾਂ ਦੇਖੋ, ਇਹ ਆਏ, ਉਸ ਤੋਂ ਬਾਅਦ ਵਿੱਚ ਚਟਣੀ ਮਿਕਸ ਤੇ ਫਿਰ ਇਹ ਖਾ ਲੈਂਦਾ। ਇਹ
ਇਹ ਅਵਸਥਾ ਤੇ ਪਹੁੰਚਿਆ ਹੋਇਆ ਜੀ ਤੀਜੀ ਤੇ।
To you, happy birthday to you.
Happy birthday.
ਬਾਰਾਂ ਵੱਜ ਗਏ ਭਾਈ, ਇੱਕ ਦਾ ਬਰਥਡੇ ਸ਼ੁਰੂ ਹੋ ਗਿਆ। ਹੈਪੀ ਬਰਥਡੇ ਟੂ you, ਬਹੁਤ ਬਹੁਤ ਮੁਬਾਰਕ ਹੋਵੇ।
ਆ ਜਾਓ ਭਈਆ।
ਖੜ ਜਾ, ਖੜ ਜਾ, ਖੜ ਜਾ, ਮੂਹਰੇ ਜਾਓ ਤੁਸੀਂ ਜੀ।
ਹਾਂ, ਮੈਂ ਜਾਵਾਂ? ਮੈਂ ਲਾਈਟ ਆ ਜਾਓ।
ਲਾਈਟਾਂ ਦਾ ਬਾਲ ਦੋ। ਹੁਣ
ਲੈਟ ਤੋਂ ਬਾਅਦ ਹੈਪੀ ਬਰਥਡੇ ਟੂ you.
ਬੰਦ ਕਰ, ਬੰਦ ਕਰ।
ਬਾਲ ਦੋ ਹੁਣ। ਸਭ ਤੋਂ
ਗਿਫਟ ਦਿੱਤਾ।
ਬੜਾ ਬੰਗੂ ਜਗਦਾ ਮਗਦਾ ਰੇ।
ਜਗਣਾ
ਗਿਫਟ ਪੈਂਡਿੰਗ ਚ ਮੇਰੇ ਵੱਲੋਂ।
ਇਹ ਮੈਂ ਦਿੱਤਾ ਬੜਾ।
ਰਾਤ ਦੇ
ਇਹ ਕੀ ਹੋ ਰਿਹਾ? ਭਰ ਕੇ ਜਾਈਦਾ।
Happy birthday.
ਇਕੱਠੇ ਕੀ ਲੈਂਦੇ ਅਸੀਂ, ਖੜ ਜਾਓ, ਆ ਜਾਓ, ਆ ਜਾਓ।
ਬਈ ਅੱਜ ਦਾ ਦਿਨ ਨਹੀਂ ਪਤਾ ਲੱਗਿਆ ਹੈਗਾ ਕਿੱਦਾਂ ਜਿਹੜਾ ਕਿੱਦਾਂ ਅੱਜ ਦਾ। ਤੇ ਧੰਨਵਾਦ ਜੀ। ਤੇ ਵੀਡੀਓ ਦੇਖਣ ਮੈਂ ਤੁਹਾਨੂੰ ਫੋਨ ਵੀ ਡੈੱਡ ਹੋਣ ਲੱਗਿਆ, ਬੰਦ ਕਰ ਦਵਾਂ, ਇਹਨੂੰ ਚਾਰਜਿੰਗ ਪਰ ਲਾਵਾਂ ਤਾਂ ਹੀ ਵੀਡੀਓ ਐਡਿਟ ਕਰਕੇ ਪਾਊਂਗਾ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਤਾਂ ਇਹਨਾਂ ਚੱਲ ਰਹੇ ਹਾਂ ਬਈ ਹੁਣ।